ਇੱਕ ਅਜਿਹਾ ਐਨਆਰਆਈ ਪਰਿਵਾਰ ਜਿਸਨੇ ਕਿ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ ਦਾ ਸੁਨੇਹਾ ਫੈਲਾਇਆ ਹੈ। ਕਦੇ ਬੇਹੱਦ ਹੀ ਗਰੀਬੀ ਦੇ ਵਿੱਚ ਰਹਿੰਦੇ ਹੋਏ ਐਨਆਰਆਈ ਪਰਿਵਾਰ ਦੇ ਕੋਲ ਹੁਣ ਪੈਸੇ ਦੀ ਕੋਈ ਕਮੀ ਨਹੀਂ ਹੈ ਤੇ ਹੁਣ ਲੋੜਵੰਦਾਂ ਦੇ ਲਈ ਕੁਝ ਕਰਨ ਦਾ ਉਹਨਾਂ ਨੇ ਦ੍ਰਿੜ ਇਰਾਦਾ ਕੀਤਾ ਹੈ, ਜਿਸ ਦੇ ਲਈ ਉਹਨਾਂ ਨੂੰ ਵਿਆਪਕ ਪ੍ਰਸ਼ੰਸਾ ਦਿੱਤੀ ਗਈ ਹੈ। ਅਸੀਂ ਗੱਲ ਕਰ ਰਹੇ ਹਾਂ ਉੱਚਾ ਪਿੰਡ ਸੰਘੋਲ ਦੀ, ਜਿੱਥੇ ਕਿ ਰਾਕੇਸ਼ ਪੁਰੀ ਨਾਂ ਦੇ ਵਿਅਕਤੀ ਜੋ ਕਿ ਰਹਿੰਦੇ ਨੇ ਇੱਥੇ, ਹੁਣ ਅਮਰੀਕਾ ਵਿੱਚ ਵਸਦੇ ਨੇ। ਰਾਕੇਸ਼ ਪੁਰੀ ਪਰਿਵਾਰ ਨੇ ਅੱਜ ਸੰਘੋਲ ਦੇ ਵਿੱਚ ਚਾਰ ਗਰੀਬ ਕੁੜੀਆਂ ਦੇ ਵਿਆਹ ਕਰਵਾਏ ਅਤੇ ਲੋੜਵੰਦਾਂ ਨੂੰ ਜ਼ਰੂਰੀ ਚੀਜ਼ਾਂ ਪ੍ਰਦਾਨ ਕੀਤੀਆਂ।
ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ, ਕੀ ਅੱਜ ਦਾ ਫੰਕਸ਼ਨ ਹੈ?
ਮੇਰਾ ਨਾਮ ਹੈ ਜੀ ਜਸਵੀਰਪੁਰੀ ਆ, ਉੱਚੇ ਪਿੰਡ ਸੰਘੋਲ ਤੋਂ ਆ ਤੇ ਆਪਾਂ ਇਹ ਕੁੜੀਆਂ ਦੇ, ਜ਼ਰੂਰਤਮੰਦ ਕੁੜੀਆਂ ਦੇ ਵਿਆਹ ਦਾ ਕਾਰਜ ਕਰ ਰਹੇ ਹਾਂ ਅੱਜ।
ਕਿੰਨੇ ਵਿਆਹ ਕੀਤੇ ਨੇ, ਕਿਹਦੇ ਵੱਲੋਂ ਕੀਤੇ ਜਾ ਰਹੇ ਆ, ਆਪਣਾ ਕੀ ਨਿਸ਼ਾਨਾ ਹੈ?
ਹਾਂਜੀ, ਤੇ ਵਿਆਹ ਚਾਰ ਕੁੜੀਆਂ ਦੇ ਆ ਜੀ। ਇਹ ਸੋਚਿਆ ਵਾ ਸੀ ਚਲੋ ਚਾਰ ਕੁੜੀਆਂ ਦੇ ਕਰ ਰਹੇ ਹਾਂ ਤੇ ਮੇਰੇ ਬ੍ਰਦਰ ਆ ਬਾਹਰ, ਉਹਨਾਂ ਦੀ ਸਪੋਰਟ ਨਾਲ ਹੋ ਰਿਹਾ ਤੇ ਅੱਗੇ ਵੀ ਕਰਾਂਗੇ ਜੀ।
ਬ੍ਰਦਰ ਦਾ ਕੀ ਨਾਮ ਹੈ, ਕਿੱਥੇ ਰਹਿੰਦੇ ਆ ਉਹ ਬਾਕੀ ਪਰਿਵਾਰ?
ਰਕੇਸ਼ਪੁਰੀ, ਰਕੇਸ਼ਪੁਰੀ ਜੀ ਹੈ, ਯੂ ਐਸ ਏ ਹੈ, ਮਤਲਬ ਰੱਬ ਕਹਿ ਲਓ ਜੀ, ਰੱਬੀ ਰੂਪ ਹੈ।
ਅਹ ਇਹ ਕਿੱਥੋਂ ਤੁਹਾਨੂੰ ਲੱਗਿਆ ਵੀ ਮੈਂ ਇਹ ਅਸੀਂ ਇਹ ਕਰੀਏ, ਅਹ ਪੁੰਨ ਦਾ ਕੰਮ ਕਰੀਏ? ਨਹੀਂ ਤਾਂ ਆਪਣੇ ਜੇਬ ਚੋਂ ਖਰਚ ਕੇ ਦੂਜੇ ਦਸ ਰੁਪਏ ਖਰਚੇ ਨਹੀਂ ਜਾਂਦੇ ਕਿਤੇ।
ਇਹ ਹਾਂਜੀ, ਇਹ ਨਾ ਪਿਛਲੇ ਸੱਤ ਅੱਠ ਸਾਲ ਤੋਂ ਬਹੁਤ ਮਾੜੇ ਟਾਈਮਾਂ ਚੋਂ ਨਿਕਲੇ ਆ, ਬਹੁਤ ਥੱਲੇ ਤੋਂ, ਬਹੁਤ ਗਰੀਬੀ ਦੇਖੀ ਆ। ਪਰ ਮੇਰੇ ਬ੍ਰਦਰ ਦੀ ਸੋਚ ਇਹ ਆ ਵੀ ਨਾਲ ਕੁਛ ਨਹੀਂ ਜਾਣਾ, ਵੀ ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਜੋ ਚੰਗਾ ਹੁੰਦਾ ਵੱਧ ਤੋਂ ਵੱਧ ਕਰੋ। ਸਾਡੀ ਕੋਸ਼ਿਸ਼ ਆਈ ਹੈ ਵੀ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਅਸੀਂ ਹੋਰ ਵਧੀਆ ਚੰਗਾ ਲੋਕਾਂ ਲਈ ਕਰ ਸਕੀਏ, ਲੋੜਵੰਦ ਲੋਕਾਂ ਲਈ।
ਅੱਜ ਦਾ ਜਿਹੜਾ ਫੰਕਸ਼ਨ ਹੈ ਤੇ ਚਾਰ ਜੋੜੇ ਆਏ ਨੇ, ਕਿੱਦਾਂ ਲੱਗਿਆ ਸਾਰਾ ਸਾਰਿਆਂ ਨਾਲ, ਅਹ, ਇਹਨਾਂ ਸਾਰਿਆਂ ਦੇ ਪਰਿਵਾਰਾਂ ਦਾ ਖੁਸ਼ੀ ਮਿਲ ਕੇ, ਇਹਨਾਂ ਦੀ ਖੁਸ਼ੀ ਰਲ ਕੇ ਕਿੱਦਾਂ ਹੋਇਆ?
ਨਹੀਂ, ਬਹੁਤ ਚਾਅ ਜੀ, ਮੈਂ ਦੱਸ ਨਹੀਂ ਸਕਦਾ ਆਪਣੀ ਖੁਸ਼ੀ ਦਾ ਟਿਕਾਣਾ। ਮੈਨੂੰ ਇੰਨਾ ਵਧੀਆ ਫੀਲ ਹੋ ਰਿਹਾ ਵਿੱਚ ਇਹਨਾਂ ਦੇ ਰਹਿ ਕੇ, ਇਹਨਾਂ ਦਾ ਦੇਖ ਕੇ, ਖੁਸ਼ੀ 'ਚ ਰਹਿ ਕੇ ਬਹੁਤ ਵਧੀਆ ਲੱਗ ਰਿਹਾ ਜੀ।
ਕਿਹੜਾ ਪਿੰਡ, ਕਿੱਥੇ ਰਹਿੰਦੇ ਹੋ, ਕੀ ਅੱਜ ਦਾ ਫੰਕਸ਼ਨ ਹੈ, ਕੀ ਸੋਚਦੇ ਹੋ?
ਕਪਲ ਰਾਣਾ ਜੀ। ਦੋਸਤ ਹਾਂ ਜੀ ਆਪਾਂ। ਫੰਕਸ਼ਨ ਤਾਂ ਬਹੁਤ ਪਹਿਲਾਂ ਦੇਰ ਦੀ ਸੀਗੀ ਸੋਚ ਤਾਂ ਵੀ ਇੱਦਾਂ ਦਾ ਕਰੀਏ ਕੁਛ ਨਾ ਕੁਛ, ਪਰ ਬਹੁਤ ਦੇਰ ਤੋਂ ਲੱਗਦਾ ਸੀਗਾ ਵੀ ਜਿਵੇਂ ਪਿੰਡ ਦੇ ਵਿੱਚ ਹੋਰ ਫੰਕਸ਼ਨ ਬਹੁਤ ਹੁੰਦੇ ਆ, ਪਰ ਫਿਰ ਅਸੀਂ ਗੱਲਬਾਤ ਕਰੀ, ਵੀਰ ਨੇ ਦ- ਸਾਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਤੁਸੀਂ ਕਰੋ, ਸਾਡੇ ਭਰਾ ਹੈ ਜਿਹੜੇ ਬਾਹਰ ਹੈ ਯੂ ਐਸ ਏ ਤੋਂ। ਫਿਰ ਕਰਦੇ ਕਰਦੇ ਦੋ ਚਾਰ ਮਹੀਨੇ ਤੋਂ ਆਪਾਂ ਨੇ ਐਡ ਦੇਣੀ ਸ਼ੁਰੂ ਕੀਤੀ ਅਤੇ ਜਿਵੇਂ ਵੀ ਜਿਵੇਂ ਸੰਪਰਕ ਹੁੰਦਾ ਗਿਆ ਕੁੜੀ ਮੁੰਡਿਆਂ ਦਾ, ਆਪਾਂ ਲਿਖਦੇ ਗਏ। ਪਹਿਲਾਂ ਸੋਚ ਸੀਗੀ ਵੀ ਵੱਧ ਤੋਂ ਵੱਧ ਕਰਾਂਗੇ, ਪੰਜ ਲਿਖੀਆਂ ਸੀਗੀਆਂ, ਚਲੋ ਪੰਜ ਤੋਂ ਵੀ ਆਇਆ ਸੀਗੇ ਵੀ ਵੱਧ ਤੋਂ ਵੱਧ ਦਸ ਕਰਾਂਗੇ, ਪਰ ਚਲੋ ਚਾਰ ਜੋੜੇ ਆਏ ਸੀਗੇ। ਕੋਈ ਇਹਨਾਂ ਦੇ ਪਤਾ ਨਹੀਂ ਪੁਰਾਣੇ ਕਰਮਾਂ ਦਾ ਜੋ ਸੀਗਾ, ਪੂਰੀ ਪਰਿਵਾਰ ਨੇ ਲਾ ਲਓ ਜਾਂ ਸਾਡਾ ਸਹਿਯੋਗ ਸੀਗਾ, ਉਹ ਹੋਣਾ ਸੀਗਾ, ਤਾਂ ਬੜਾ ਵਧੀਆ ਲੱਗਦਾ, ਖੁਸ਼ੀ ਮਹਿਸੂਸ ਹੋ ਰਹੀ ਹੈ।
ਇਹ ਪਿੰਡ ਦਾ ਬਹੁਤ ਸਹਿਯੋਗ ਰਿਹਾ, ਬਹੁਤ ਸਹਿਯੋਗ ਰਿਹਾ, ਧੰਨਵਾਦ ਹੈ ਸਾਰੇ ਪਿੰਡ ਦਾ।
ਸਹਿਯੋਗ ਰਿਹਾ ਜੀ। ਬਾਕੀ ਇੱਕ ਗੱਲ ਹੋਰ ਹੈ ਜੀ, ਜਿਵੇਂ ਮਤਲਬ ਕਿ ਹੁਣ ਪੂਰੀ ਪਰਿਵਾਰ ਐਦਾਂ ਨਹੀਂ ਹੈਗਾ ਵੀ ਅੱਜ ਪਹਿਲੀ ਵਾਰ ਕਰ ਰਹੇ ਆ, ਪਹਿਲਾਂ ਤੋਂ ਹੀ ਬਹੁਤ ਕਰ ਰਹੇ ਹਾਂ। ਜਿਵੇਂ ਕਰੋਨਾ ਦੇ ਟਾਈਮ ਲਾ ਲਓ ਜਾਂ ਹੋਰ ਵੀ ਕਿਸੇ ਵੀ ਲੋੜਵੰਦ ਦੀ ਲੱਗਦੇ ਵੀ ਮਦਦ ਕਰਨੀ ਆ ਤਾਂ ਉੱਥੇ ਪੂਰਾ ਸਹਿਯੋਗ ਦਿੰਦੇ ਜੀ। ਬਾਕੀ
ਇਹਨਾਂ ਨੂੰ ਕੀ ਕੀ ਸਮਾਨ ਜ਼ਰੂਰਤ ਦਾ ਸਮਾਨ ਵੀ ਦੇ ਰਹੇ ਹੋ ਕੀ?
ਸਮਾਨ ਪੂਰਾ ਦੇ ਰਹੇ ਜੀ, ਮਤਲਬ ਕਿ ਫਰਨੀਚਰ ਦਾ ਸਮਾਨ ਹੋ ਗਿਆ ਜੀ, ਜਿਵੇਂ ਇਲੈਕਟ੍ਰੀਕਲ ਸਮਾਨ ਸਾਰਾ ਹੋ ਗਿਆ ਜੀ, ਦਸ ਬਾਰਾਂ ਪੰਦਰਾਂ ਆਈਟਮਾਂ ਹੈਗੀਆਂ ਸਾਰੀਆਂ। ਬਾਕੀ ਇਹਨਾਂ ਦਾ ਹੋਰ ਖਾਣ ਪੀਣ ਦਾ ਅਰੇਂਜਮੈਂਟ ਜਿਵੇਂ ਵੀ ਹੈਗਾ ਜੋ ਵੀ ਸਾਰਾ। ਬਾਕੀ ਪਿੰਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਇੱਥੇ ਆ ਕੇ ਹਾਜ਼ਰੀ ਲਵਾਈ ਹੈ। ਬਾਕੀ ਹੋਰ ਵੀ ਬਾਹਰੋਂ ਵੀ ਸਪੋਰਟ ਹੈ, ਕੁਝ ਬੰਦੇ ਸੱਜਣ ਸਾਡੇ ਨਹੀਂ ਪਹੁੰਚ ਸਕੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
Thank you. ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ?
ਇਹ ਬਹੁਤ ਸਤਨਾਮ ਸਿੰਘ ਹੈ ਜੀ, ਮੇਰਾ ਪਿੰਡ ਬੂਥਗੜ੍ਹ ਹੈ ਜੀ।
ਤੁਹਾਡਾ ਅੱਜ ਕੀ ਸੋਚਦੇ ਹੋ, ਇਸ ਪਰਿਵਾਰ ਨੇ ਕੋਈ ਜ਼ਰੂਰਤਮੰਦਾਂ ਲਈ ਖੜੇ ਹੋ?
ਜੋ ਇਹ ਪਰਿਵਾਰ ਬਹੁਤ ਵਧੀਆ ਕੰਮ ਕਰ ਰਿਹਾ ਜੀ, ਸਹੀ ਆ, ਮਾਣ ਕਰਨ ਵਾਲੀ ਗੱਲ ਹੈ ਇਹਨਾਂ ਦੀ। ਸਮਾਂ ਕਿ ਪਰਮਾਤਮਾ ਨੂੰ ਵੱਧ ਤੋਂ ਵੱਧ ਦੇਵੇ। Thank you.
ਤੁਹਾਡਾ ਕਿਹੜੀ ਜਗ੍ਹਾ ਵਿਆਹ ਹੋਇਆ?
ਸੈਦਪੁਰੇ ਹੋਏ, ਖੇੜੀ ਦੇ ਕੋਲ।
ਕਿੱਦਾਂ ਇਹ ਪਰਿਵਾਰ ਦੇ ਨੇੜੇ ਆਏ ਵੀ ਇਹਨਾਂ ਦੇ ਕਰ ਰਹੇ ਨੇ, ਕਿੱਦਾਂ ਪਤਾ ਲੱਗਿਆ?
ਪਤਾ ਹੀ ਇਹ ਤਾਂ ਸਹੁਰਿਆਂ ਵੱਲੋਂ ਹੀ ਪਤਾ ਲੱਗਿਆ ਸੀ ਆਪਾਂ ਨੂੰ, ਉੱਦਾਂ ਆਪਾਂ ਨੂੰ ਤਾਂ ਪਤਾ ਨਹੀਂ ਸੀ।
ਖੁਸ਼ ਹੋ?
ਹਾਂ ਜੀ ਹਾਂ, ਖੁਸ਼ ਹਾਂ ਜੀ।
ਮੈਂ ਕਿਹੜਾ ਪਿੰਡ ਹੈ?
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ, ਪਿੰਡ ਮੇਰਾ ਕੜੋਲੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਤੇ ਅੱਜ ਆਏ ਹੋ, ਕਿੱਦਾਂ ਲੱਗਿਆ ਇਸ ਪਰਿਵਾਰ ਦਾ ਜਾਂ
ਬਹੁਤ ਵਧੀਆ ਲੱਗਿਆ ਜੀ, ਬਹੁਤ ਵੀਰੇ ਨੂੰ ਬਹੁਤ ਤਰੱਕੀ ਦੇਵੇ ਮਹਾਰਾਜ, ਗੁਰੂ ਸਾਹਿਬ ਇਹਨਾਂ ਨੂੰ ਤਰੱਕੀ ਬਖਸ਼ੇ। ਬਹੁਤ ਵਧੀਆ ਕੰਮ ਕਰ ਰਹੇ ਨੇ ਵੀਰੇ ਨੂੰ।
ਤੁਹਾਡਾ ਕਿਹੜੀ ਜਗ੍ਹਾ ਰਿਸ਼ਤਾ ਹੋਇਆ?
ਮੇਰਾ ਪਿੰਡ ਆਦਮਪੁਰ ਹੋਇਆ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਠੀਕ ਹੈ।
ਹਾਂਜੀ।
ਅੱਜ ਤੁਹਾਨੂੰ ਜਿਹੜਾ ਅ, ਇਹਦਾ ਸਾਰਾ ਰੋਟੀ ਪਾਣੀ ਜਾਂ ਹੋਰ?
ਬਹੁਤ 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 ਵਧੀਆ ਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
Thank you.
ਮੈਂ ਮੰਡੀ ਗੋਬਿੰਦਗੜ੍ਹ ਤੋਂ ਹਾਂ, ਪੂਜਾ। ਮੈਂ ਮੰਡੀ ਗੋਬਿੰਦਗੜ੍ਹ ਤੋਂ ਹਾਂ। ਮੈਨੂੰ ਉਰੇ ਆ ਕੇ ਬਹੁਤ ਵਧੀਆ ਟਰੀਟ ਕੀਤਾ ਸਾਰਿਆਂ ਨੇ, ਜਿਵੇਂ ਆਂਟੀ ਜੀ ਨੇ ਬਹੁਤ ਵਧੀਆ, ਐਵੇਂ ਫੀਲ ਨਹੀਂ ਹੋਇਆ ਵੀ ਹਾਂ ਅਸੀਂ ਕਿਤੇ ਹੋਰ ਆਏ ਹਾਂ। ਬਹੁਤ ਜ਼ਿਆਦਾ ਵਧੀਆ ਫੀਲ ਹੋਇਆ। ਰੱਬ ਇਹਨਾਂ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ। ਅੱਜ ਚਾਰ ਕੁੜੀਆਂ ਦੇ ਹੋਇਆ, ਕੱਲ੍ਹ ਨੂੰ ਸੌ ਕੁੜੀਆਂ ਤੱਕ ਦੀ ਉਹ ਹੋਵੇ। ਧੰਨਵਾਦ।
Thank you.